ਖਾਕ ਹੈ ਹਮ। ਆਹਾ, ਮੈਂ ਵੀ ਮਿਟ ਜਾਣਾ, ਮੇਰੇ ਤੋਂ ਪਹਿਲੇ ਵੀ ਮਿਟ ਗਏ, ਮੈਂ ਵੀ ਮਿਟ ਜਾਣਾ, ਇਹ ਰਹਿੰਦੇ ਨੇ ਵੀ ਮਿਟ ਜਾਣਾ, ਸਭ ਖਾਕ। ਪਰ ਮੇਰਾ ਸ਼ੰਕਰ ਸੀ, ਹੈ ਤੇ ਸਦਾ ਹੀ ਰਹਿਣਾ। ਜਿਹੜੇ ਪਿਆਰ ਕਰਦੇ ਆ, ਤਾੜੀ ਮਾਰਿਆ ਕਰੋ ਯਾਰ ਇਹਨਾਂ ਦੇ ਨਾਮ ਤੇ। ਵਾਹ ਜੀ ਵਾਹ। ਇੱਕ ਹੀ ਨੂਰ ਤੇ, ਇੱਕ ਨੂਰ ਤੇ ਸਭ ਜਗ ਉਪਜਿਆ, ਕਉ ਭਲੇ ਕੋ ਮੰਦੇ। ਹਾਂਜੀ, ਸਭ ਇੱਕ ਹੈ, ਨੂਰ ਇੱਕ ਹੈ, ਵੇਖਣ ਵਾਲੀ ਅੱਖ ਚਾਹੀਦੀ ਹੈ। ਕੀ ਕਹਿੰਦਾ? ਖਾਕ ਹੈ। ਕਹਿੰਦਾ ਜਦ ਮੈਂ ਖਾਕ ਹਾਂ ਤਾਂ ਕਿਵੇਂ ਕਹਿ ਦੇਵਾਂ ਕਿ ਮੈਂ ਉਹਦੇ ਵਰਗਾ? ਕਦੇ ਵੀ ਨਹੀਂ ਬਣ ਸਕਦਾ। ਖਾਕ ਹੈ ਹਮ ਔਰ ਖਾਕ ਜ਼ਮਾਨਾ ਔਰ ਉਹ ਨੂਰ ਨੂਰ। ਖਾਕ ਹੈ।